ਹਾਲੇਲੂਇਆ, ਜੈ ਮਸੀਹ ਕੀ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਸਭ ਨੂੰ। ਔਰ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਔਖਾ ਕੰਮ ਕੀ ਹੈਗਾ ਵੇ? ਦੁਆ ਕਰਨਾ, ਕਲਾਮ ਪੜ੍ਹਨਾ ਸਭ ਤੋਂ ਔਖਾ ਵੇ। ਚਾਹੇ ਇੱਕ ਪਾਸਟਰ ਹੈ, ਚਾਹੇ ਇੱਕ ਵਰਸ਼ਿਪਰ ਹੈ, ਚਾਹੇ ਇੱਕ ਵਿਸ਼ਵਾਸੀ ਹੈ, ਰਾਸਤਬਾਜ਼ ਹੈ, ਉਹ ਅੱਛੇ ਰੀਤੀ ਨਾਲ ਦੁਆ ਨਹੀਂ ਕਰ ਪਾਂਦਾ। ਉਹਦਾ ਕਾਰਨ ਕੀ ਹੈ, ਮੈਂ ਤੁਹਾਨੂੰ ਉਹ ਵੀ ਦੱਸਦਾ। ਪਹਿਲੇ ਆਪਾਂ ਦਾਊਦ ਦੀ ਜ਼ਿੰਦਗੀ ਵੱਲ ਦੇਖਦੇ ਹਾਂ। ਦਾਊਦ ਕਿੱਥੇ ਜਾਂਦਾ ਸੀ ਫਾਈਟ ਕਰਨ ਵਾਸਤੇ? ਲੱਖਾਂ ਲੱਖਾਂ ਬੰਦਿਆਂ ਨੂੰ ਮਾਰ ਕੇ ਆਂਦਾ ਸੀ ਦਾਊਦ। ਅਗਰ ਸਾਊਲ ਹਜ਼ਾਰਾਂ ਨੂੰ ਮਾਰਦਾ ਸੀ, ਦਾਊਦ ਲੱਖਾਂ ਨੂੰ ਮਾਰਦਾ ਸੀ। ਔਰ ਦੇਖੋ, ਦਾਊਦ ਨੇ 66 ਯਾਨੀ 66 ਫਾਈਟ ਕੀਤੀ ਹੈ। ਹਰ ਫਾਈਟ ਤੇ ਦਾਊਦ ਜਿੱਤ ਹਾਸਲ ਕਰਦਾ ਸੀ। ਪਰ ਇੱਕ ਜਗ੍ਹਾ ਤੇ ਦਾਊਦ ਫਾਈਟ ਕਰਨ ਗਿਆ ਵੇ, ਜਦੋਂ ਅਸੀਂ ਦੂਜਾ ਸੈਮੂਅਲ ਉਹਦਾ 21 ਬਾਬ ਔਰ ਉਹਦੀ ਅਸੀਂ 15 ਆਇਤ ਪੜ੍ਹਦੇ ਹਾਂ, ਫਲਸਤੀਨੀਆਂ ਨੇ ਫਿਰ ਤੋਂ ਹਮਲਾ ਕੀਤਾ। ਦਾਊਦ ਗਿਆ ਆਪਣੇ ਖਾਦਮਾਂ ਨਾਲ ਲੈ ਕੇ ਫਾਈਟ ਕਰਨ ਵਾਸਤੇ, ਪਰ ਉੱਥੇ ਦਾਊਦ ਫਾਈਟ ਕਰਦਾ ਕਰਦਾ ਥੱਕ ਗਿਆ। ਜਿਵੇਂ ਅੱਜ ਅਸੀਂ ਦੁਆ ਕਰਦੇ ਕਰਦੇ ਥੱਕ ਜਾਂਦੇ ਹਾਂ, ਕਿਉਂਕਿ ਦਾਊਦ ਦੇ ਜ਼ਿੰਦਗੀ 'ਚ ਪਾਪ ਆ ਗਿਆ, ਗੁਨਾਹ ਆ ਗਿਆ, ਕਿਉਂਕਿ ਦਾਊਦ ਨੇ ਜ਼ਨਾ ਜਾ ਕੇ ਕੀਤਾ, ਬਦਕਾਰੀ ਕੀਤੀ ਸੀ ਔਰ ਉਸ ਗੁਨਾਹ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਅਗਰ ਅਸੀਂ ਦੁਆ ਨਹੀਂ ਕਰ ਪਾਂਦੇ, ਕਲਾਮ ਨਹੀਂ ਪੜ੍ਹ ਪਾਂਦੇ, ਕਿਉਂ? ਕਿਉਂਕਿ ਅੱਜ ਸਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਗੁਨਾਹ, ਕੋਈ ਨਾ ਕੋਈ ਪਾਪ ਚੱਲ ਜਾਂਦਾ ਹੈ। ਖੁਦਾ ਦਾ ਰੂਹ ਸਾਡੇ ਜੀਵਨ ਦੇ ਵਿੱਚ ਨਹੀਂ ਹੁੰਦਾ। ਰੂਹ ਹੋਵੇਗਾ, ਰੂਹ ਸਾਡੀ ਮਦਦ ਔਰ ਸਹਾਇਤਾ ਕਰਦਾ ਵੇ। ਜਦੋਂ ਅਸੀਂ ਪੜ੍ਹਦੇ ਹਾਂ ਰੋਮੀਓ ਔਰ ਉਹਦਾ 8 ਬਾਬ ਔਰ ਉਹਦੀ 26 ਆਇਤ ਵਿੱਚ, ਇਹ ਦੇਖੋ ਖੁਦਾ ਦਾ ਵਚਨ ਕੀ ਕਹਿ ਰਿਹਾ ਮੇਰੇ ਭੈਣ ਭਰਾਓ। इसी तरह रूह भी हमारी कमजोरी में मदद करता है, क्योंकि जिस तौर से हमको दुआ करना चाहिए हम नहीं जानते, मगर रूह खुद ऐसी हाय भर भर कर हमारी शफाअत करता है जिसका बयान नहीं हो सकता। ਆਮੀਨ। ਤੇ ਮੇਰੇ ਭੈਣ ਭਰਾ, ਖੁਦਾ ਦਾ ਰੂਹ ਆਪਣੇ ਜੀਵਨ ਦੇ ਵਿੱਚ ਮੰਗੋ। ਰੂਹ ਹੋਵੇਗਾ, ਆਪਾਂ ਥੱਕਾਂਗੇ ਨਹੀਂ। ਰੂਹ ਹੋਵੇਗਾ, ਆਪਾਂ ਦੁਆ ਤੋਂ ਅੱਕਾਂਗੇ ਨਹੀਂ। ਰੂਹ ਹੋਵੇਗਾ, ਬਲਕਿ ਆਪਾਂ ਬੇਦਾਰ ਹੋ ਕੇ ਪ੍ਰਾਰਥਨਾ। ਖੁਦਾ ਦਾ ਰੂਹ ਸਾਡੇ ਵਿੱਚ ਹੋਵੇਗਾ ਨਾ, ਅਸੀਂ ਦੁਆ ਤੋਂ ਥੱਕ ਨਹੀਂ ਸਕਦੇ, ਅੱਕ ਨਹੀਂ ਸਕਦੇ, ਭੱਜ ਨਹੀਂ ਸਕਦੇ। ਜੋ ਖੁਦਾ ਦਾ ਰੂਹ ਸਾਡੇ ਜੀਵਨ ਦੇ ਵਿੱਚ ਹੋਏਗਾ, ਸਾਡੀ ਮਦਦ ਔਰ ਸਹਾਇਤਾ ਕਰੇਗਾ। ਕਿਉਂ? ਕਿਉਂਕਿ ਰੂਹ ਸਾਡਾ ਹੈਲਪਰ ਹੈ, ਸਾਡੀ ਮਦਦ ਵਾਸਤੇ ਵੀ ਹੈਗਾ ਵੇ ਕਿ ਸਾਨੂੰ ਪ੍ਰਾਰਥਨਾ ਕਿਵੇਂ ਕਰਨੀ ਚਾਹੀਦੀ, ਅਸੀਂ ਨਹੀਂ ਜਾਣਦੇ, ਪਰ ਖੁਦਾ ਦਾ ਰੂਹ ਸਾਨੂੰ ਦੱਸਦਾ ਸਾਨੂੰ ਪ੍ਰਾਰਥਨਾ ਕਿਵੇਂ ਕਰਨੀ ਚਾਹੀਦੀ ਹੈ। ਖੁਦਾ ਦਾ ਰੂਹ ਸਾਨੂੰ ਬੇਦਾਰ ਕਰਦਾ ਹੈ। ਔਰ ਦਾਊਦ ਦੀ ਜ਼ਿੰਦਗੀ 'ਚ ਖੁਦਾ ਦਾ ਰੂਹ ਪਰੇ ਹੋਇਆ। ਕਿਉਂ? ਕਿਉਂਕਿ ਦਾਊਦ ਕੋਲੋਂ ਪਾਪ ਹੋ ਗਿਆ ਸੀ। ਤੇ ਅੱਜ ਸਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਐਸਾ ਪਾਪ ਗੁਨਾਹ ਚੱਲਦਾ ਪਿਆ, ਇਸ ਕਰਕੇ ਸਾਨੂੰ ਦੁਆ ਕਰਨਾ ਬਹੁਤ ਔਖਾ ਲੱਗ ਰਿਹਾ, ਦੁਆ ਸਾਨੂੰ ਬਹੁਤ ਭਾਰੀ ਲੱਗ ਰਹੀ, ਕਲਾਮ ਪੜ੍ਹਨਾ ਸਾਨੂੰ ਬਹੁਤ ਜ਼ਿਆਦਾ ਭਾਰਾ ਲੱਗ ਰਿਹਾ। ਪਰ ਖੁਦਾ ਦਾ ਰੂਹ ਆਪਣੇ ਜੀਵਨ 'ਚ ਮੰਗੋ। ਸਭ ਤੋਂ ਪਹਿਲੇ ਮਾਫੀ ਮੰਗੋ, ਆਪਣੇ ਆਪ ਨੂੰ ਪਾਕ ਕਰੋ, ਪਵਿੱਤਰ ਕਰੋ ਤੇ ਖੁਦਾ ਦੇ ਰੂਹ ਨੂੰ ਆਪਣੀ ਜ਼ਿੰਦਗੀ 'ਚ ਮੰਗ ਕੇ ਔਰ ਰੂਹ ਨੂੰ ਅੱਗੇ ਰੱਖ ਕੇ ਪ੍ਰਾਰਥਨਾ ਕਰਨੀ ਸਟਾਰਟ ਕਰੋ। ਕਹੋ, ਖੁਦਾ, ਮੈਂ ਤੇਰੇ ਰੂਹ ਤੋਂ ਬਗੈਰ ਕੁਛ ਨਹੀਂ ਹਾਂ, ਮੈਨੂੰ ਰੂਹ ਦੇ, ਮੈਨੂੰ ਬਲ ਦੇ, ਸ਼ਕਤੀ ਦੇ। ਖੁਦਾ ਦੇ ਰੂਹ ਵਿੱਚ ਹੋ ਕੇ ਮੈਂ ਦੁਆ ਕਰਾਂ, ਪ੍ਰਾਰਥਨਾ ਕਰਾਂ। ਕਿਉਂਕਿ ਚੇਲੇ ਤੇ ਜਦੋਂ ਰੂਹ ਨਾਜ਼ਲ ਹੋਇਆ, ਚੇਲੇ ਉਦੋਂ ਦੁਆ 'ਚ ਮਜ਼ਬੂਤ ਹੋਏ ਨੇ। ਜਦੋਂ ਰੂਹ ਨਹੀਂ ਸੀਗਾ ਤਾਂ ਉਹ ਵੀ ਸੁਸਤੀ ਨਾਲ ਭਰੇ ਸੀ, ਥੱਕੇ ਹੋਏ ਹੈਗੇ ਸੀ। ਅੱਜ ਰੂਹ ਮੰਗੋ। ਮੇਰਾ ਈਮਾਨ, ਜਿਵੇਂ ਖੁਦਾ ਦੇ ਚੇਲੇ ਬੇਦਾਰ ਹੋ ਗਏ ਸੀ ਤੇ ਤੁਸੀਂ ਵੀ ਬੇਦਾਰ ਹੋ ਜਾਓਗੇ ਯਿਸੂ ਕੇ ਸਮਰਥੀ ਨਾਮ ਸੇ। ਆਮੀਨ। ਜੈ ਮਸੀਹ ਕੀ। God bless you.